ਅੱਜ ਤਕਰੀਬਨ 7 ਪਿੰਡਾਂ ਦੇ ਵਿੱਚ ਜਾ ਕੇ ਯੁੱਧ ਨਸ਼ਿਆਂ ਵਿਰੁੱਧ ਨਸ਼ਾ ਮੁਕਤੀ ਯਾਤਰਾ ਜਿਹੜੀ ਜਾ ਕੇ ਪਿੰਡ ਪਿੰਡ ਸਹੁੰ ਖਵਾਈ ਜਾ ਰਹੀ ਹੈ। ਦੇਖੋ, ਇਹ ਪੂਰੇ ਦਾ ਪੂਰਾ ਪਿੰਡ ਇਕੱਠਾ ਹੋ ਕੇ ਜਿਹੜੀ ਸਹੁੰ ਖਾ ਰਿਹਾ, ਪੂਰੇ ਪਿੰਡ ਵੱਲੋਂ ਪਿਆਰ ਮਿਲ ਰਿਹਾ। ਸੋ ਸਾਰਾ ਹਰ ਪਿੰਡ ਦਾ ਬੱਚਾ, ਹਰ ਪਿੰਡ ਦਾ ਬਜ਼ੁਰਗ ਚਾਹੁੰਦਾ ਕਿ ਸਾਡਾ ਪਿੰਡ ਵੀ ਨਸ਼ਾ ਮੁਕਤ ਪਿੰਡ ਹੋਵੇ ਤੇ ਇਹਨਾਂ ਨੇ ਸਾਰਿਆਂ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕੀਤਾ। ਬੜੀ ਖੁਸ਼ੀ ਹੁੰਦੀ ਹੈ ਜਦੋਂ ਹਰ ਪਿੰਡ ਵਿੱਚ ਭਰਵਾਂ ਹੁੰਗਾਰਾ ਮਿਲਦਾ, ਇਸ ਸਾਡੀ ਮੁਹਿੰਮ ਨੂੰ ਸਾਥ ਦਿੰਦੇ ਨੇ। ਸੋ ਬੜੀ ਖੁਸ਼ੀ ਹੁੰਦੀ ਹੈ, ਪਰਮਾਤਮਾ ਦੀ ਕਿਰਪਾ ਹੋ ਰਹੀ ਹੈ, ਪੰਜਾਬ ਜਲਦੀ ਰੰਗਲਾ ਪੰਜਾਬ, ਪੰਜਾਬ ਜਲਦੀ ਨਸ਼ਾ ਮੁਕਤ ਪੰਜਾਬ ਹੋਣ ਜਾ ਰਿਹਾ।
ਨਜਾਇਜ਼ ਸ਼ਰਾਬ ਨੂੰ ਲੈ ਕੇ ਵੀ ਲੋਕਾਂ ਦਾ ਕਹਿਣਾ ਕਿ ਪਿੰਡਾਂ 'ਚ ਨਜਾਇਜ਼ ਸ਼ਰਾਬ।
ਇੱਕ ਇੱਕ ਪਿੰਡ ਦੇ, ਇੱਕ ਦੋ ਪਿੰਡਾਂ ਦੇ ਵਿੱਚ ਜਿੱਥੇ ਕੰਪਲੇਂਟ ਆਈ ਹੈ, ਨਾਲ ਦੀ ਨਾਲ SHO ਸਾਹਿਬ ਨੂੰ ਕਹਿ ਕੇ ਉਹ ਬੰਦਿਆਂ 'ਤੇ ਕਾਰਵਾਈ ਕਰਨ ਨੂੰ ਕਹਿ ਦਿੱਤਾ।
ਐਮਐਲਏ ਜਿਹੜੇ ਅਨਮੋਲ ਗਗਨਮਾਨ ਨੇ, ਉਹਨਾਂ ਨੇ ਅਸਤੀਫਾ ਦਿੱਤਾ ਜੀ।
ਨਹੀਂ, ਪਤਾ ਨਹੀਂ, ਕੋਈ ਅਜੇ ਅਸਤੀਫਾ ਕਬੂਲ ਨਹੀਂ ਹੋਇਆ, ਕੋਈ ਘਰੇਲੂ ਪ੍ਰੋਬਲਮ ਹੋ ਸਕਦੀ।
ਸਰ, ਆਪਣਾ ਨਾਮ ਗੁਰਮੀਤ ਸਿੰਘ ਹੈ ਜੀ। ਮੇਰੇ ਮਿਸਿਜ ਸਰਪੰਚ ਨੇ ਜਸਵੀਰ ਕੌਰ। ਹਾਂਜੀ।
ਨੌਜਵਾਨਾਂ ਨੂੰ ਖੇਡਾਂ ਨਾਲ ਵੀ ਜੋੜਿਆ ਜਾ ਰਿਹਾ ਜੀ।
ਖੇਡਾਂ ਨਾਲ ਜੀ ਆਪਾਂ ਗਰਾਊਂਡ ਪਾਸ ਕਰਾਇਆ ਜੀ 52,62,000 ਦਾ ਜੀ। ਠੀਕ ਹੈ ਜੀ, ਉਹਦੀ ਉਹ ਆਪਣਾ ਸ਼ੁਰੂ ਹੋਇਆ ਜੀ ਅਗਲੇ ਮਹੀਨੇ ਤੋਂ। ਇੱਕ ਪਾਰਕ ਬਣ ਰਹੀ ਹੈ ਜੀ ਲੇਡੀਜ਼ ਵਾਸਤੇ, ਉਹਨਾਂ ਵਾਸਤੇ ਮਤਲਬ ਇੱਕ ਗਰਾਊਂਡ ਆ ਬਾਸਕਟਬਾਲ ਦਾ, ਉਹ ਵੀ ਪਾਸ ਹੋਇਆ ਹੋਇਆ, ਉਹ ਵੀ ਆਪਣਾ ਬਣੇਗਾ ਜੀ।
ਕੀ ਅਪੀਲ ਕਰਦੇ ਹੋ ਨੌਜਵਾਨਾਂ ਨੂੰ?
ਅਪੀਲ ਇਹੀ ਕਰਨਾ ਜੀ, ਖੇਡਾਂ ਨਾਲ ਜੁੜੋ, ਆਪਣੇ ਚੰਗੇ ਪਾਸੇ ਲੱਗੋ, ਮਾੜੇ ਮਾੜੇ ਕੰਮ ਤੋਂ ਬਚੋ, ਨਸ਼ਿਆਂ ਦਾ ਤਿਆਗ ਕਰੋ। ਜੇ ਹੈ ਨਹੀਂ ਸਾਡੇ ਪਿੰਡ ਦਾ ਵੈਸੇ ਹੀ ਨਸ਼ੇ ਵਾਲੇ ਹੈ ਨਹੀਂ ਕੋਈ। ਹਾਂਜੀ, ਅਸੀਂ ਛਿੰਝ ਕਰਾਉਂਦੇ ਜੀ, ਆਪਣੇ ਛਿੰਝ ਮੇਲਾ ਕਰਾਉਂਦੇ ਹਾਂ ਸਾਲੋ ਸਾਲ। ਹੁਣ ਸਾਡੀ ਸਲਾਹ ਵੀ ਨਾਲ ਕਬੱਡੀ ਦਾ ਵੀ ਰੱਖਿਆ ਕਰੀਏ, ਕਬੱਡੀ ਕਰਾਵਾਂਗੇ।
ਕੀ ਨਾਮ ਹੈ ਸਰਪੰਚ ਸਾਹਿਬ?
ਉਹਨਾਂ ਗੁਰਪ੍ਰੀਤ ਸਿੰਘ ਹੈ ਜੀ।
ਅੱਜ ਯੁੱਧ ਨਸ਼ਿਆਂ ਵਿਰੁੱਧ ਯਾਤਰਾ ਪਹੁੰਚੀ ਆ ਜੀ।
ਹਾਂਜੀ, ਬਹੁਤ ਵਧੀਆ ਉਪਰਾਲਾ ਸਰਕਾਰ ਦਾ ਜਿਹੜਾ ਚੱਲਿਆ ਹੋਇਆ। ਚਲੋ ਆਪਾਂ ਨੂੰ ਬੋਲਣਾ ਵੀ ਚਾਹੀਦਾ ਆ, ਸਰਕਾਰ ਕੰਮ ਕਰਦੀ ਆ, ਗਰਾਊਂਡ ਲੈਵਲ 'ਤੇ ਵੀ ਕੰਮ ਕਰਦੀ ਪਈ ਆ। ਬਹੁਤਾ ਜ਼ਿਆਦਾ ਤਾਂ ਨਹੀਂ ਕਹਿੰਦੇ ਵੀ 70-80% ਦਾ ਫਰਕ ਪੈ ਚੁੱਕਿਆ ਇਸ ਚੀਜ਼ ਨੂੰ। ਅਤੇ ਮਤਲਬ ਵੀ ਉਪਰਾਲਾ ਬਹੁਤ ਵਧੀਆ ਆ, ਸਾਥ ਦਿੰਦੀਆਂ ਪੰਚਾਇਤਾਂ, ਖੁਦ ਅਸੀਂ ਵੀ ਸਾਥ ਦੇ ਰਹੇ ਹਾਂ, ਆਪਣੇ ਮੁਲਾਜ਼ਮ ਸਾਹਿਬ, ਹਰ ਇੱਕ ਪੁਲਿਸ ਮਹਿਕਮਾ ਸਾਥ ਦੇ ਰਿਹਾ, ਬਹੁਤ ਵਧੀਆ ਗੱਲ ਹੈ।
ਮਾਛੀਆਂ ਪਿੰਡ ਦਾ ਮਾਹੌਲ ਕਿਸ ਤਰ੍ਹਾਂ?
ਸਾਡਾ ਪਿੰਡ ਜੀ 90% ਤਾਂ ਮੁਕਤ ਆ, 10% ਹੈਗਾ ਮਾੜਾ ਮੋਟਾ, ਚਲੋ ਕੋਈ ਗੱਲ ਨਹੀਂ, ਸੁਧਰ ਜਾਣਗੇ ਹੌਲੀ ਹੌਲੀ। ਬਹੁਤ ਵਧੀਆ ਚੱਲਦਾ ਪਿਆ ਆ ਕੰਮ ਵੀ ਪਿੰਡ ਵਿੱਚ ਹੋ ਰਹੇ ਆ ਅਤੇ ਪੂਰਾ ਪਿੰਡ ਪੰਚਾਇਤ ਨਾਲ ਸਹਿਮਤ ਆ। ਕੋਈ ਨਸ਼ਾ, ਗਲਤ ਨਸ਼ਾ ਕੋਈ ਚਿੱਟੇ ਵਾਲਾ ਨਸ਼ਾ ਤਾਂ ਕੋਈ ਕਰਦਾ ਨਹੀਂ ਕੋਈ ਵੀ, ਕੋਈ ਥੋੜ੍ਹਾ ਬਹੁਤ ਹੈਗਾ, ਕੋਈ ਦਾਰੂ ਦੱਪੇ ਵਾਲੇ ਕਰਦੇ, ਉੱਦਾਂ ਦਾ ਕੰਮ ਕੋਈ ਨਹੀਂ ਗਾ ਆਪਣੇ। ਗਲਤ ਨਸ਼ਾ ਕੋਈ ਨਹੀਂ ਪਿੰਡ 'ਚ ਹੈਗਾ, ਜਾਨਲੇਵਾ ਨਸ਼ਾ ਕੋਈ ਨਹੀਂ ਗਾ।
ਨੌਜਵਾਨਾਂ ਨੂੰ ਕੀ ਮੈਸੇਜ ਹੈ?
ਨੌਜਵਾਨਾਂ ਨੂੰ ਦੇਖੋ ਜੀ, ਨੌਜਵਾਨ ਤਾਂ ਸਾਡੇ ਕੋਲੋਂ ਗਰਾਊਂਡ ਮੰਗਦੇ ਪਏ, ਅਸੀਂ ਮੈਸੇਜ ਉਹਨੂੰ ਬਾਅਦ 'ਚ ਦੇਵਾਂਗੇ, ਪਹਿਲਾਂ ਗਰਾਊਂਡ ਦੇਵਾਂਗੇ ਉਹਨਾਂ ਨੂੰ, ਗਰਾਊਂਡ ਦੇਵਾਂਗੇ, ਉਹ ਖੇਡਣਗੇ। ਅੱਜ ਵੀ ਚਲੋ ਖੇਡਦੇ ਆ ਅਤੇ ਬਹੁਤ ਵਧੀਆ ਮਤਲਬ ਨੌਜਵਾਨੀ ਸੂਝ ਬਣਾ ਪਿੰਡ ਦੇ ਸਾਡੇ।
ਜਿਵੇਂ ਮਾਛੀਆਂ ਕਲਾਂ 'ਚ ਵੀ ਗਰਾਊਂਡ ਨੂੰ ਕਾਫੀ ਜਿਹੜਾ ਗ੍ਰਾਂਟ ਮਿਲੀ ਹੈ।
ਹਾਂਜੀ, ਵੱਜੀ ਮਾਛੀਆਂ ਨਾਲ ਗਰਾਊਂਡ ਦੇਤਾ ਸੀਗਾ, ਪੰਚਾਇਤ ਨੇ ਜ਼ਮੀਨ ਦੇਤੀ ਸੀਗੀ ਤਾਂ ਉਹਨਾਂ ਨੂੰ ਗ੍ਰਾਂਟ ਮਿਲ ਗਈ ਹੋਈ ਆ। ਸਾਡੀ ਗ੍ਰਾਂਟ ਤਾਂ ਰੁਕੀ, ਸਾਡੇ ਕੋਲ ਜ਼ਮੀਨ ਨਹੀਂ ਦਿੱਤੀ ਗਈ ਅਜੇ ਤੱਕ। ਪਹਿਲਾ ਸਾਲ ਸਾਡਾ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜ਼ਮੀਨ ਦੇਵਾਂਗੇ 4 ਤੋਂ 5 ਕਿੱਲੇ, ਤੇ ਮੰਤਰੀ ਸਾਹਿਬ ਨੇ ਸਾਨੂੰ ਵਿਸ਼ਵਾਸ ਵੀ ਦਿੱਤਾ ਹੋਇਆ, ਤੁਸੀਂ ਗਰਾਊਂਡ ਜਗ੍ਹਾ ਛੁਡਾਓ ਇੱਕ ਵਾਰੀ ਪੰਚਾਇਤ ਕੋਲੋਂ, ਵੀ ਅਸੀਂ ਵੱਧ ਤੋਂ ਵੱਧ ਗ੍ਰਾਂਟ ਦੇਵਾਂਗੇ। ਆਉਣ ਵਾਲੇ ਸਾਲ ਦੇ ਵਿੱਚ ਅਸੀਂ ਗਰਾਊਂਡ ਦਾ ਕੰਮ ਸ਼ੁਰੂ ਕਰ ਦਾਂਗੇ।
ਠੀਕ।
ਨਾਮ ਹੈ ਜੀ?
ਭੁਪਿੰਦਰ ਸਿੰਘ ਨਾਮਧਾਰੀ।
ਅੱਜ ਦਾ ਜਿਹੜਾ ਪ੍ਰੋਗਰਾਮ ਹੋਇਆ ਯੁੱਧ ਨਸ਼ਿਆਂ ਵਿਰੁੱਧ, ਕਿਸ ਤਰ੍ਹਾਂ ਦੀ ਮੁਹਿੰਮ ਆ ਸਰਕਾਰ ਦੀ ਇਹਦੇ ਬਾਰੇ?
ਸਰਕਾਰ ਦਾ ਬਹੁਤ ਵੱਡਾ ਉਪਰਾਲਾ। ਅੱਜ ਤੋਂ ਪਹਿਲਾਂ ਕਿਸੇ ਨੇ ਇਹ ਗੱਲ ਸੋਚੀ ਹੋਈ ਨਹੀਂ। ਜੇ ਅਸੀਂ ਸੋਚਾਂਗੇ, ਉਧਰ ਨੂੰ ਤੁਰਾਂਗੇ, ਘੱਟੋ ਘੱਟ ਬੱਚਿਆਂ ਨੂੰ ਇਹ ਗੱਲਾਂ ਦੱਸਾਂਗੇ। ਬਹੁਤ ਮਾੜੇ ਹਾਲਾਤ ਨੇ ਔਰ ਤਰਸਯੋਗ ਹਾਲਾਤ ਨੇ। ਬੜੀ ਚੰਗੀ ਗੱਲ ਹੈ, ਬੜਾ ਚੰਗਾ ਉਪਰਾਲਾ ਸਰਕਾਰ ਦਾ। ਕੁਛ ਹੱਦ ਤੱਕ ਕਾਫੀ ਫਰਕ ਪੈ ਗਿਆ, ਲੱਕ ਟੁੱਟ ਗਿਆ ਬਹੁਤੇ ਵੱਡੇ ਨਸ਼ੇੜੀਆਂ ਦਾ। ਤੇ ਹੋਰ ਲੋਕ ਸਹਿਯੋਗ ਦੇਣ, ਤਗੜੇ ਹੋ ਕੇ ਲੱਗੀਏ ਤੇ ਉਮੀਦ ਹੈ ਵੀ ਜਿਹੜਾ ਪੰਜਾਬ ਹੈ ਆਪਣਾ, ਕਿਸੇ ਹੱਦ ਤੱਕ ਬਚਾਅ ਹੋ ਜਾਊਗਾ ਆਪਣਾ।
ਖੇਡਾਂ ਨਾਲ ਜੋੜਨ ਦਾ ਵੀ ਉਪਰਾਲਾ ਹੈ?
ਖੇਡਾਂ ਨਾਲ ਜੀ ਲੱਗੇ ਹੋਏ ਆ ਬੱਚੇ ਕਾਫੀ ਸਾਡੇ, ਅਸੀਂ ਵੀ ਪਿੰਡ 'ਚ ਆ, ਮੁੰਡੇ ਸਾਰੇ ਉਪਰਾਲਾ ਕਰ ਰਹੇ ਆ। ਜੋੜਨਾ ਚਾਹੀਦਾ, ਜੇ ਬੱਚਿਆਂ ਨੂੰ ਅਸੀਂ ਖੇਡਾਂ ਨਾਲ ਜੋੜਾਂਗੇ ਤੇ ਇਹ ਬੱਚੇ ਨਸ਼ਿਆਂ ਤੋਂ ਬਚਣਗੇ।
ਕੀ ਨਾਮ ਹੈ ਜੀ?
ਸਹਿਜਪ੍ਰੀਤ ਸਿੰਘ ਜੀ।
ਅੱਜ ਮੰਤਰੀ ਸਾਹਿਬ ਆਏ ਨੇ, ਯੁੱਧ ਨਸ਼ਿਆਂ ਵਿਰੁੱਧ ਯਾਤਰਾ ਪਹੁੰਚੀ ਹੈ ਜੀ ਪਿੰਡ 'ਚ, ਕਿਸ ਤਰ੍ਹਾਂ ਦਾ ਮਾਹੌਲ ਹੈ ਪਿੰਡ ਦਾ ਜੀ?
ਬਹੁਤ ਵਧੀਆ ਮਾਹੌਲ ਆ ਜੀ, ਬਹੁਤ ਵਧੀਆ ਉਪਰਾਲਾ ਸਰਕਾਰ ਦਾ। ਇਕੱਲੇ ਇਕੱਲੇ ਬੰਦੇ ਨੂੰ ਪਤਾ ਲੱਗ ਰਿਹਾ, ਗਰਾਊਂਡ ਲੈਵਲ ਤੇ ਸਰਕਾਰ ਕੰਮ ਕਰ ਰਹੀ ਹੈ ਜੀ। ਵਧੀਆ ਰਿਸਪੌਂਸ ਆ ਲੋਕਾਂ ਦਾ, ਪਬਲਿਕ ਦਾ। ਇਕਜੁੱਟ ਹੋ ਕੇ ਲੜਾਂਗੇ ਨਸ਼ੇ ਵਿਰੁੱਧ। ਵੈਸੇ ਸਾਡੇ ਪਿੰਡ ਨਸ਼ੇ ਕੋਈ ਨਾ ਕੋਈ ਵੇਚਦਾ, ਨਾ ਕੋਈ ਪੀੜਦਾ ਜੀ। ਸਾਡੀ ਸਮੱਸਿਆ ਬਸ ਦਾਰੂ ਦੀ ਹੈ, 2 ਨੰਬਰ ਦੀ, ਉਹ ਮੰਤਰੀ ਸਾਹਿਬ ਨੂੰ ਕਹਿਤਾ। ਇੱਕ ਸਕੂਲ ਦੀ ਸਮੱਸਿਆ, ਉਹ ਵੀ ਕਹਿਤਾ। ਇੱਕ ਦੋ ਵਿਕਾਸ ਦੇ ਕੰਮ ਹੋਰ ਸੀ, ਉਹ ਵੀ ਕਹਿਤਾ ਜੀ। ਵਧੀਆ ਉਪਰਾਲਾ ਜੀ।
ਕਿਸ ਤਰ੍ਹਾਂ ਨਜਾਇਜ਼ ਇੱਥੇ?
ਹਾਂ ਜੀ, ਨਜਾਇਜ਼ 2 ਨੰਬਰ ਦੀ ਦਾਰੂ ਸਾਡੇ ਪਿੰਡ ਵੀ ਆ ਕੇ ਵਿਕਦੀ ਆ, ਬਾਹਰਲੇ ਪਿੰਡਾਂ ਦੇ ਲੋਕ ਆ ਕੇ ਵੇਚਦੇ ਆ। SHO ਸਾਹਿਬ ਨੂੰ ਮੌਕੇ ਤੇ ਸੱਦ ਕੇ ਕਹਿਤਾ, ਬੀਬੀਆਂ ਬਹੁਤ ਪਰੇਸ਼ਾਨ ਆ ਦਾਰੂ ਨੂੰ ਲੱਗੇ ਜੀ। ਇਹਦੇ ਲਈ ਮੰਤਰੀ ਸਾਹਿਬ ਨੂੰ ਰਿਕੁਐਸਟ ਕਰਦੇ ਆ, ਸੰਬੰਧਿਤ ਥਾਣਾ ਡਿਪਟੀ ਸਾਹਿਬ ਨੂੰ ਕਰਦੇ ਆ ਜੀ, ਇਹ ਸਾਡੀ ਰਜੋਈ ਸੁਣੀ ਜਾਵੇ।